ਬੜੀ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਪੂਰੀ ਸਟੋਰੀ ਤੁਹਾਨੂੰ ਇਸ ਖਬਰ ਦੀ ਦੱਸਾਂਗੇ ਔਰ ਇਹ ਖਬਰ ਸੁਣ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਜ਼ਰੂਰ ਹੋ ਜਾਓਗੇ। ਜੀ ਹਾਂ, ਆਖਿਰਕਾਰ ਇਹ ਜਿਹੜਾ ਪਿਆਰ ਹੁੰਦਾ ਹੈ, ਜਿਹੜੇ ਅੱਜ ਕੱਲ੍ਹ ਲੋਕ ਲਵ ਮੈਰਿਜ ਕਰਵਾਉਂਦੇ ਨੇ, ਇਹ ਕਿੱਥੋਂ ਤੱਕ ਨਿਭਦਾ ਹੈ, ਇਹ ਵੀ ਤੁਹਾਨੂੰ ਅੱਜ ਇਹ ਤਸਵੀਰਾਂ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਬੜੀ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ। ਦਰਅਸਲ ਲਵ ਮੈਰਿਜ ਦੇ ਦੌਰਾਨ ਇੱਕ ਲੜਕੀ ਤੇ ਲੜਕੇ ਦੇ ਵੱਲੋਂ ਲਾਵਾਂ ਲਈਆਂ ਜਾਂਦੀਆਂ ਨੇ, ਪਰ ਤੁਹਾਨੂੰ ਦੱਸ ਦਈਏ ਕਿ ਲੜਕੇ ਦੇ ਪਰਿਵਾਰਕ ਮੈਂਬਰਾਂ ਨੂੰ ਲੜਕੀ ਮਨਜ਼ੂਰ ਨਹੀਂ ਹੁੰਦੀ। ਉਹ ਕਹਿੰਦੇ ਆ ਕਿ ਸਾਨੂੰ ਲੜਕੀ ਸੋਹਣੀ ਨਹੀਂ ਲੱਗੀ, ਇਸ ਕਰਕੇ ਅਸੀਂ ਇਸ ਵਿਆਹ ਦੇ ਨਾਲ ਰਾਜ਼ੀ ਨਹੀਂ ਹੈ। ਤਾਂ ਮੁੰਡਾ ਜਿਹੜਾ ਆ ਉਹ ਕਦੀ ਕੁੜੀ ਨੂੰ ਉਹਦੇ ਘਰੇ ਛੱਡ ਦਿੰਦਾ ਹੈ, ਪੇਕੇ ਘਰੇ ਛੱਡ ਦਿੰਦਾ ਹੈ, ਕਦੀ ਆਪਣੇ ਸਹੁਰੇ ਲੈ ਆਉਂਦਾ ਹੈ, ਕਦੀ ਕਿਰਾਏ ਦੇ ਉੱਪਰ ਕਮਰਾ ਲੈ ਲੈਂਦਾ ਹੈ। ਤਾਂ ਕੁਝ ਸਮਾਂ ਇਦਾਂ ਹੀ ਸਿਲਸਿਲਾ ਚੱਲਦਾ ਰਹਿੰਦਾ ਹੈ। ਪਰ ਆਖਿਰਕਾਰ ਜਦੋਂ ਲੜਕੇ ਦੇ ਪਰਿਵਾਰਕ ਮੈਂਬਰਾਂ ਨੇ ਘਰੋਂ ਕੱਢ ਦਿੱਤਾ ਤਾਂ ਲੜਕੀ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਲੜਕੇ ਦਾ ਫੋਨ ਆਇਆ ਕਿ ਮੈਂ ਤੁਹਾਡੀ ਕੁੜੀ ਜਿਹੜੀ ਹੈ ਉਸ ਨੂੰ ਬੱਸ ਤੇ ਬਿਠਾ ਕੇ ਤੇ ਭੇਜ ਦੇਣ ਲੱਗਾ, ਅੱਗੇ ਉਸ ਨੂੰ ਉਤਾਰ ਲਿਓ, ਅੱਗੇ ਰਿਸੀਵ ਕਰ ਲਿਓ। ਤਾਂ ਪਰਿਵਾਰ ਜਿਹੜਾ ਆ ਉਹ ਜਿਉਂ ਸਵੇਰ ਦਾ ਖੜਾ ਹੋਇਆ ਬੱਸ ਸਟੈਂਡ ਦੇ ਉੱਪਰ ਔਰ ਸ਼ਾਮਾਂ ਤੱਕ ਉਡੀਕਦਾ ਰਿਹਾ, ਪਰ ਉਹਨਾਂ ਦੀ ਕੁੜੀ ਜਿਹੜੀ ਹੈ, ਉਹਨਾਂ ਦੀ ਲੜਕੀ ਜਿਹੜੀ ਹੈ, ਉਹਨਾਂ ਕੋਲ ਨਹੀਂ ਪਹੁੰਚੀ। ਸਾਰਾ ਦਿਨ ਉਹ ਬੱਸ ਸਟੈਂਡ ਤੇ ਪਰਿਵਾਰ ਜਿਹੜਾ ਖੱਜਲ ਹੋ ਗਿਆ, ਪਰ ਉਹਨਾਂ ਦੀ ਧੀ, ਉਹਨਾਂ ਦੀ ਕੁੜੀ ਜਿਹੜੀ ਉਹਨਾਂ ਤੱਕ ਨਹੀਂ ਪਹੁੰਚੀ। ਫਿਰ ਉਸ ਤੋਂ ਬਾਅਦ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ, ਲਾਪਤਾ ਹੋਣ ਦੀ ਰਿਪੋਰਟ ਲਿਖਾਈ ਗਈ। ਇੱਦਾਂ ਇੱਦਾਂ ਕਰਦੇ 10 ਦਿਨ ਜਿਹੜੇ ਉਹ ਬੀਤ ਜਾਂਦੇ ਨੇ। ਤਾਂ ਇੱਕ ਦਿਨ ਲੜਕੀ ਦੇ ਮਾਸੀ ਦਾ ਮੁੰਡਾ ਜਿਹੜਾ ਆ ਉਹ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਂਦਾ ਹੈ। ਤਾਂ ਉੱਥੇ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇੱਥੇ ਇੱਕ ਡੈੱਡ ਬੋਡੀ ਵੀ ਆਈ ਹੋਈ ਹੈ, ਤਾਂ ਉਹ ਦੇਖਦਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਮੇਰੀ ਮਾਸੀ ਦੀ ਲੜਕੀ ਹੈ ਜਿਸ ਨੂੰ ਉਹ 10 ਦਿਨਾਂ ਤੋਂ ਤਲਾਸ਼ ਰਹੇ ਸੀ। ਤਾਂ ਉਸ ਤੋਂ ਬਾਅਦ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਫੋਨ ਲਗਾਉਂਦਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦਾ ਹੈ। ਜਦੋਂ ਪਰਿਵਾਰਕ ਮੈਂਬਰਾਂ ਨੇ ਦੇਖਿਆ ਤਾਂ ਵਾਕਿਆ ਹੀ ਕੁੜੀ ਉਹੀ ਨਿਕਲੀ। 10 ਦਿਨ ਦਾ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਲੜਕੀ ਦੀ ਪਈ ਹੋਈ ਸੀ। ਔਰ ਜਿਹੜੇ ਪਰਿਵਾਰਕ ਮੈਂਬਰ ਨੇ, ਲੜਕੀ ਦੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜਦੋਂ ਹਸਪਤਾਲ ਤੋਂ ਪੁੱਛਿਆ ਕਿ ਇਹ ਲੜਕੀ ਦੀ ਲਾਸ਼ ਇੱਥੇ ਕਿਵੇਂ ਆ ਗਈ, ਇਹ ਤਾਂ ਲੜਕੀ ਬੱਸ ਤੇ ਬੈਠੀ ਸੀ ਤਾਂ ਇਹਨੇ ਸਾਡੇ ਕੋਲੇ ਆਉਣਾ ਸੀਗਾ। ਤਾਂ ਉਹ ਕਹਿੰਦੇ ਆ ਕਿ ਸਾਡੇ ਕੋਲ ਇੱਕ ਬੰਦਾ ਆਇਆ ਸੀਗਾ, ਉਹ ਕਹਿੰਦਾ ਕਿ ਸਾਡਾ ਐਕਸੀਡੈਂਟ ਹੋ ਗਿਆ ਔਰ ਐਕਸੀਡੈਂਟ ਦੇ ਦੌਰਾਨ ਇਹ ਦੁਰਘਟਨਾ ਵਾਪਰ ਗਈ, ਤਾਂ ਇਸ ਨੂੰ ਇੱਥੇ ਭਰਤੀ ਕਰ ਲਿਆ ਜਾਵੇ, ਇਹ ਲਾਸ਼ ਇੱਥੇ ਜਮ੍ਹਾਂ ਕਰਵਾ ਦਿੱਤੀ ਗਈ। ਔਰ ਜਿਹੜਾ ਐਡਰੈਸ ਸੀ ਉਹ ਵੀ ਫੇਕ ਦੇ ਦਿੱਤਾ ਗਿਆ, ਆਪਣਾ ਮੋਬਾਈਲ ਨੰਬਰ ਜਿਹੜਾ ਆ ਉਹ ਵੀ ਫੇਕ ਜਿਹੜਾ ਦੇ ਦਿੱਤਾ ਗਿਆ। ਤਾਂ ਉਹ ਫੋਨ ਲਾਉਣ ਤਾਂ ਕਿਹਨੂੰ ਲੱਗੇ, ਕਿਉਂਕਿ ਉਹ ਫੋਨ ਜਿਹੜਾ ਸੀਗਾ ਉਹ ਫੇਕ।
ਸੀਗਾ ਔਰ ਜਿਹੜਾ ਐਡਰੈਸ ਲਿਖਾਇਆ ਗਿਆ ਉਹ ਵੀ ਫੇਕ ਸੀ। ਤਾਂ ਕਰਦੇ ਕਰਾਉਂਦੇ ਇਸ ਤਰੀਕੇ ਦੇ ਨਾਲ ਪਰਿਵਾਰ ਨੂੰ ਪਤਾ ਲੱਗਾ ਹੈ। ਤਾਂ ਹੁਣ ਪਰਿਵਾਰ ਨੇ ਮਾਮਲਾ ਦਰਜ ਕਰਵਾਇਆ ਔਰ ਕਤਲ ਦੇ ਇਲਜ਼ਾਮ ਆਪਣੇ ਹੀ ਮਤਲਬ ਲੜਕੀ ਦੇ ਘਰ ਵਾਲੇ ਦੇ ਉੱਪਰ ਲਾ ਦਿੱਤੇ ਹੈ ਕਿ ਇਹਨੇ ਸਾਡੀ ਕੁੜੀ ਨੂੰ ਮਾਰ ਕੇ ਜਿਹੜਾ ਆ ਉਹ ਹਸਪਤਾਲ ਦੇ ਵਿੱਚ ਰੱਖ ਦਿੱਤਾ ਸੀਗਾ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕਿ ਇਹ ਪੂਰੀ ਕਹਾਣੀ ਕੀ ਹੈ, ਪੂਰਾ ਪਰਿਵਾਰਕ ਮੈਂਬਰ ਦਾ ਕੀ ਰੋਣਾ ਹੈ ਔਰ ਅਸਲ ਦੇ ਵਿੱਚ ਕੀ ਗੱਲ ਹੋਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸਰ, ਘਟਨਾ ਇਹ ਸੀ, ਕੁੜੀ ਨੂੰ 10 ਤਰੀਕ ਨੂੰ ਘਰੋਂ ਲੈ ਕੇ ਗਿਆ ਤੇ 10 ਤਰੀਕ ਨੂੰ ਪੇਰੈਂਟਸ ਨਾਲ ਉਹਨੇ ਗੱਲਬਾਤ ਕੀਤੀ, ਜਿੱਦਾਂ 10:30 ਆ ਗਿਆ ਸੀ ਮੁੰਡਾ, ਕਹਿ ਲਓ 11 ਵਜੇ ਆ ਗਿਆ ਸੀ ਤਕਰੀਬਨ। ਇਹਨਾਂ ਨਾਲ ਗੱਲਬਾਤ ਕਰਕੇ ਉਹ ਕੁੜੀ ਨੂੰ ਲੈ ਗਿਆ ਘਰੋਂ ਤੇ ਮੈਂ ਕੋਰਟ ਮੈਰਿਜ ਕਰਵਾਈ ਹੋਈ ਆ, ਮੈਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ ਤੇ ਮੈਂ ਆਪਣੇ ਪੇਰੈਂਟਸ ਨੂੰ ਮਨਾਊਂਗਾ, ਮੈਂ ਆਪਣੀ ਮਾਸੀ ਕੇ ਜਾਣਾ ਰਾਹੋਂ, ਆਪਣੀ ਰਾਣੋ ਮਾਸੀ ਦੇ ਕਹਿੰਦਾ ਜਾਊਂਗਾ। ਫਿਰ ਮੈਂ ਕਹਿੰਦਾ ਉੱਥੇ ਜਾ ਕੇ ਆਪਣੀ ਮਾਸੀ ਨਾਲ ਗੱਲ ਕਰੂੰਗਾ। ਫਿਰ ਉਹਨੇ ਗੱਲਬਾਤ ਕੀਤੀ ਤੇ ਇੱਥੋਂ ਉਹ ਚਲੇ ਗਏ 11:30 ਤਕਰੀਬਨ। ਫਿਰ ਉਸ ਤੋਂ ਬਾਅਦ ਮੈਂ ਕਾਲ ਲਗਾਈ ਕੁੜੀ ਨੂੰ, ਫਿਰ ਮੈਂ ਕਿਹਾ ਕਾਲ ਉਹਦੀ ਬੰਦ ਆਉਣ ਲੱਗ ਗਈ। ਫਿਰ ਮੈਂ ਮੁੰਡੇ ਨੂੰ ਫੋਨ ਲਾਇਆ, ਮੁੰਡਾ ਕਹਿੰਦਾ ਜੀ ਮੇਰੇ ਨਾਲ ਹੀ ਆ ਤੇ ਤੁਸੀਂ ਟੈਨਸ਼ਨ ਨਾ ਲਓ, ਮੇਰੇ ਨਾਲ ਹੀ ਆ। ਮੈਂ ਕਿਹਾ ਓਕੇ, ਕੋਈ ਗੱਲ ਨਹੀਂ। ਮੈਂ ਦੂਸਰੀ ਵਾਰ ਕਾਲ ਕੀਤੀ, ਮੈਂ ਕਿਹਾ ਤੁਸੀਂ ਕਿੱਥੇ ਆ, ਮੇਰੀ ਗੱਲ ਕਰਾਓ ਆਇਸ਼ਾ ਨਾਲ। ਫਿਰ ਉਹਦਾ ਫੋਨ ਬੰਦ ਕਿਉਂ ਆ ਰਿਹਾ? ਕਹਿੰਦਾ ਮੇਰੇ ਨਾਲ ਹੀ ਆ। ਮੈਂ ਉਹਨੂੰ ਵਾਰ-ਵਾਰ ਕਾਲ ਲਾਉਂਦੀ ਰਹੀ, ਕਦੀ ਮੈਨੂੰ ਉਹ ਲਾਰੇ ਲਾਉਂਦਾ ਰਿਹਾ ਮਾਸੀ ਦੇ ਆ, ਕਦੀ ਕਹਿੰਦਾ ਰਿਹਾ ਰਾਸਤੇ 'ਚ ਆ, ਕਦੀ ਕਹਿੰਦਾ ਟ੍ਰੈਫਿਕ ਆ, ਜੇ ਆ ਵੋ ਆ। ਤੇ ਉਸ ਤੋਂ ਬਾਅਦ ਮੈਨੂੰ ਕੋਈ ਵੀ ਰਿਸਪੋਂਸ ਨਹੀਂ ਮਿਲਿਆ, ਉਹਨੇ ਮੈਨੂੰ ਕੋਈ ਵੀ ਹੱਥ ਪੱਲਾ ਨਹੀਂ ਫੜਾਇਆ, ਸਾਡੀ ਕੁੜੀ ਕਿੱਥੇ ਆ ਕਿੱਥੇ ਨਹੀਂ ਆ। ਬਸ ਇਹੀ ਕਹੀ ਗਿਆ ਮੇਰੇ ਨਾਲ ਆ, ਮੇਰੇ ਨਾਲ ਆ, ਟੈਨਸ਼ਨ ਨਾ ਲਓ, ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। 9 ਵੱਜ ਕੇ ਤਕਰੀਬਨ 6 ਵਜੇ ਮੇਰੇ ਪੇਰੈਂਟਸ ਲੈਣ ਗਏ। ਕਹਿੰਦੇ ਜੀ ਬਾਅਦ ਵਿੱਚ ਕਹਿੰਦਾ ਫਿਰ ਕਹਿੰਦਾ ਸਾਨੂੰ ਹੋਟਲ 'ਚ ਰੂਮ ਨਹੀਂ ਮਿਲਿਆ ਤੇ ਕਹਿੰਦਾ ਮੈਂ ਕਹਿੰਦਾ ਕੁੜੀ ਨੂੰ ਵਾਪਸ ਲੱਗਾ ਭੇਜਣ ਆਇਸ਼ਾ ਨੂੰ, ਕਹਿੰਦਾ ਤੁਸੀਂ ਲੈ ਆਈਓ। ਮੈਂ ਕਿਹਾ ਠੀਕ ਆ, ਓਕੇ। ਮੈਂ ਕਿਹਾ ਫਿਰ ਮੈਨੂੰ ਟਾਈਮਿੰਗ ਦੱਸੋ ਕਦੋਂ ਲੈ ਕੇ ਆਈਏ, ਤੇ ਘਰਦਿਆਂ ਨੇ ਜਾਣਾ ਆ। ਫਿਰ ਮੈਂ ਕਿਹਾ ਕਿੱਥੇ ਆ, ਮਤਲਬ ਕਿ ਕਿੱਥੇ ਕਿਹੜੀ ਬੱਸ 'ਚ ਬਿਠਾਈ ਹੁਸ਼ਿਆਰਪੁਰ ਵਾਲੀ 'ਚ? ਕਹਿੰਦਾ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਵਾਲੀ 'ਚ ਬਿਠਾਈ ਆ, ਫਿਰ ਤੁਸੀਂ ਚੱਬੇਵਾਲ ਲੈ ਆਈਓ, ਮਤਲਬ ਲੈ ਆਈਓ ਉਹਨੂੰ ਇੰਨੇ ਵਜੇ। 6:30 ਵਜੇ ਤਕਰੀਬਨ ਮੇਰੇ ਪੇਰੈਂਟਸ ਚਲੇ ਗਏ ਲੈਣ। ਇਹਨਾਂ ਨੇ ਸਾਰੀਆਂ ਬੱਸਾਂ ਦੀ ਵੇਟ ਕੀਤੀ, 9 ਵੱਜ ਗਏ, ਇਹਨਾਂ ਨੂੰ ਕੋਈ ਵੀ ਕੁੜੀ ਨਹੀਂ ਮਿਲੀ। ਵੇਟ ਮਤਲਬ ਬੱਸ 'ਚ ਉਤਰੀ ਨਹੀਂ ਕੁੜੀ। ਤੇ ਇਹਨਾਂ ਨੇ ਬੱਸਾਂ
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਸਾਨੂੰ ਉਸ ਤੋਂ ਬਾਅਦ ਅੱਜ ਤਕਰੀਬਨ ਕਿੰਨੀ ਤਰੀਕ ਹੈ? 18, 17, ਕੱਲ੍ਹ ਪਤਾ ਲੱਗਾ ਸਾਨੂੰ ਸਰ, ਜਦੋਂ ਅਸੀਂ ਮੀਡੀਆ ਰਾਹੀਂ ਰਿਪੋਰਟ ਫੈਲਾਈ ਹੈ ਨਿਊਜ਼, ਤੇ ਉਸ ਤੋਂ ਬਾਅਦ ਸਾਨੂੰ ਸਾਡੇ ਮਾਸੀ ਜੀ ਦਾ ਮੁੰਡਾ ਸੀ ਤੇ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਕਿਸੇ ਦੀ ਡੈੱਡ ਬੋਡੀ ਆ, ਕਿ ਕੋਈ 10 ਤਰੀਕ ਦਾ ਜਮ੍ਹਾਂ ਕਰਾ ਕੇ ਗਿਆ ਹੋਇਆ ਆ।
ਕਿੱਦਾਂ ਲੱਗਾ? ਜੀ।
ਫਿਰ ਉਸ ਤੋਂ ਬਾਅਦ ਕੋਈ ਇਹਨੂੰ ਲੈਣ ਨਹੀਂ ਆਇਆ ਤੇ ਉਹ ਕਿਸੇ ਦੀ ਨੂੰਹ ਆ ਜਾਂ ਕੁੜੀ ਆ ਜਾਂ ਵਹੁਟੀ, ਸਾਨੂੰ ਨਹੀਂ ਪਤਾ। ਕਹਿੰਦਾ ਕੋਈ ਦੇਖ ਲਓ। ਉਹ ਕਹਿੰਦਾ ਸਾਡੀ ਕੁੜੀ ਲਾਪਤਾ, ਮੈਂ ਦੇਖ ਕੇ ਆਉਣਾ ਨਾ। ਉਹ ਦੇਖਣ ਚਲੇ ਗਏ ਤੇ ਉਹਨਾਂ ਨੂੰ ਉੱਥੋਂ ਪਤਾ ਲੱਗਾ ਕਿ ਇਹ ਮੇਰੀ ਭੈਣ ਆ, ਮਾਸੀ ਦੀ ਕੁੜੀ ਆ। ਫਿਰ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਸਾਨੂੰ ਦੱਸਿਆ, ਅਸੀਂ ਸਾਰੇ ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ ਸਾਨੂੰ ਇਹ ਪਤਾ ਲੱਗਾ ਕਿ ਕੁੜੀ ਤਾਂ ਉਹਨੇ 10 ਵਜੇ ਦੀ ਹੀ ਮਾਰ ਦਿੱਤੀ ਸੀ ਮੁੰਡੇ ਨੇ ਆਪਣੇ ਦੋਸਤਾਂ ਨਾਲ ਮਿਲ ਕੇ, ਕਿਉਂਕਿ ਇਕੱਲਾ ਕੋਈ ਹੱਥ ਨਹੀਂ ਪਾ ਸਕਦਾ, ਕਿਸੇ ਦਾ ਇੰਨਾ ਜਿਗਰਾ ਨਹੀਂ ਹੁੰਦਾ।
10 ਤਰੀਕ ਦੀ। ਜੀ।
ਨਾਲੇ ਕੁੜੀ ਦੇ ਗਲੇ ਤੇ ਵੀ ਨਿਸ਼ਾਨ ਆ।
ਤੇ ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗਣਾ ਉਹਦੇ ਨਾਲ ਕੀ ਹੋਇਆ ਸੀ, ਕੀ ਕੀਤਾ ਉਸ ਮੁੰਡੇ ਨੇ, ਕੀ ਨਹੀਂ ਕੀਤਾ।
ਪੁਲਿਸ ਦਾ ਕਿਹੋ ਜਿਹਾ ਰਿਸਪੌਂਸ ਰਿਹਾ, ਪੁਲਿਸ ਦੀ ਕਾਰਵਾਈ?
ਪੁਲਿਸ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਸੀ। SHO ਦੇ ਰਿਪੋਰਟ ਲਿਖਾਈ, ਉਹਨਾਂ ਦਾ ਵੀ ਕੋਈ ਰਿਸਪੌਂਸ ਨਹੀਂ ਆਇਆ। 3 ਦਿਨ ਬਾਅਦ SSP ਦੇ ਗਏ, ਉਹਨਾਂ ਨੇ ਵੀ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ, ਨਾ ਕੋਈ ਉਹਨਾਂ ਦੀ ਲੋਕੇਸ਼ਨ ਕਢਾਈ, ਨਾ ਕੋਈ ਵਾਸਤਾ ਕੀਤਾ।
ਹੁਣ ਨਵੇਂ ਸ਼ਹਿਰ ਵੀ ਦੱਸਦੇ ਇਕੱਲੇ ਮੁੰਡੇ ਤੇ ਪਰਚਾ ਦਿੱਤਾ ਹੈ।
ਨਵੇਂ ਸ਼ਹਿਰ ਵੀ ਹਾਂਜੀ, ਅਸੀਂ ਉਹਦੇ ਪੇਰੈਂਟਸ ਵਿੱਚ ਇਨਵੋਲਵ ਕੀਤੇ ਆ, ਕਿਉਂਕਿ ਪੇਰੈਂਟਸ ਦੇਖੋ, ਜਿਸ ਦਿਨ ਸਾਡੀ ਕੁੜੀ ਗਾਇਬ ਹੋਈ ਸੀ ਉਸ ਤੋਂ ਨੈਕਸਟ ਡੇ ਮੇਰੇ ਪੇਰੈਂਟਸ ਉਹਦੇ ਪੇਰੈਂਟਸ ਕੋਲ ਚਲੇ ਗਏ ਸੀ। ਪੇਰੈਂਟਸ ਨੇ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ, ਕਹਿੰਦੇ ਸਾਡੇ ਘਰ ਤਾਂ ਕੁੜੀ ਆਈ ਨਹੀਂ, ਸਾਡਾ ਮੁੰਡਾ ਇੱਦਾਂ ਕਰ ਹੀ ਨਹੀਂ ਸਕਦਾ, ਮੁੰਡਾ ਆਫਿਸ ਗਿਆ ਆ, ਜੇ ਆ ਵੋ ਆ। ਉਸ ਤੋਂ ਸ਼ਾਮ ਨੂੰ ਉਹਦੀ ਮਾਂ ਵੀ ਫਰਾਰ ਹੋ ਗਈ 11 ਤਰੀਕ ਨੂੰ, ਮੁੰਡਾ ਵੀ ਫਰਾਰ ਹੋ ਗਿਆ।
ਕੀ ਮੰਗ ਕਰਦੇ ਆ?
ਮੰਗ ਸਰ ਇਹੀ ਆ ਕਿ ਸਾਡੀ ਕੁੜੀ ਨਾਲ ਧੱਕਾ ਹੋਇਆ, ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਦਿਵਾਓ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਜੋ ਵੀ ਹੋਇਆ ਘਟਨਾ ਤੁਹਾਡੇ ਨਾਲ ਹੀ ਆ।
ਘਟਨਾ 10 ਤਰੀਕ 2 ਦੂਜਾ ਮਹੀਨਾ ਜੀ, ਉਹ ਕੁੜੀ ਨੂੰ ਇੱਥੋਂ ਲੜਕਾ ਆ ਕੇ ਲੈ ਗਿਆ ਸੀਗਾ ਜੀ ਤੇ ਕਹਿੰਦਾ ਮੈਂ 2 ਘੰਟੇ ਬਾਅਦ ਛੱਡ ਦੂੰਗਾ, ਉਹ ਸਮਾਨ ਲੈਣਾ ਆਪਣੀ ਮੈਰਿਜ ਵਾਸਤੇ। ਤੇ ਇਹਨਾਂ ਨੇ ਘਰਦਿਆਂ ਨੇ ਕਿਸੇ ਨੂੰ ਦੱਸਿਆ ਨਹੀਂ, ਤੋਰ ਤੇ ਕੁੜੀ ਨਾਲ ਚਲ ਗਈ। ਤੇ ਉਹ ਤੋਂ ਬਾਅਦ 10 ਤਰੀਕ ਨੂੰ ਜਾ ਕੇ ਉਹਨੇ 2:30 ਵਜੇ ਤੇ ਉਹਦੀ ਡੈਥ ਕਰਤੀ। ਉਹ ਕੀਤੀ ਹੈਗੀ ਆ ਮੈਂ ਉਹ ਰਾਹੋਂ ਜਾ ਕੇ ਟੋਭੇ ਤੇ ਜੀ, ਜਿੱਥੇ ਪਤਾ ਲੱਗਦਾ ਹੈ। ਉੱਥੇ ਕਹਿੰਦਾ ਜਾ ਕੇ ਐਕਸੀਡੈਂਟ ਹੋ ਗਿਆ ਸਾਡਾ। ਐਕਸੀਡੈਂਟ ਜਾ ਕੇ ਪਹਿਲੇ ਹਸਪਤਾਲ ਗਿਆ, ਉੱਥੇ ਇਹਨੂੰ ਜਵਾਬ ਦੇ ਦਿੱਤਾ, ਫਿਰ ਦੂਜੇ ਹਸਪਤਾਲ ਗਿਆ, ਉਹਨੇ ਫਿਰ ਡੈਡ ਬੋਡੀ ਦੱਸਤੀ। ਇਹਨੇ ਫਿਰ ਦੋ ਚਾਰ ਜਗ੍ਹਾ ਲੈ ਕੇ ਘੁੰਮਦਾ ਰਿਹਾ, ਕਿਸੇ ਨੇ ਡੈਡ ਬੋਡੀ ਜਮ੍ਹਾਂ ਨਹੀਂ ਕੀਤੀ। ਤੇ ਉਸ ਤੋਂ ਬਾਅਦ ਚ ਫਿਰ ਇੱਥੇ ਆ ਕੇ ਭੰਗਲ ਕਲਾਂ ਕੀ ਉਹ ਪਿੰਡ ਦਾ ਮੁੰਡਾ ਜਿਹੜਾ, ਤੇ ਉਹਨੇ ਆ ਕੇ ਇੱਥੇ ਡੈਡ ਬੋਡੀ ਜਮ੍ਹਾਂ ਕਰਾਤੀ ਨਵੇਂ ਸ਼ਹਿਰ ਤੇ ਸ਼ਮਸ਼ਾਨ ਘਾਟ 'ਚ।
ਜੀ।
ਤੇ ਐਡਰੈਸ ਵੀ ਗਲਤ ਲਿਖਾ ਤੇ ਦੋਨਾਂ ਸਾਈਡਾਂ ਦੇ, ਮੋਬਾਈਲ ਨੰਬਰ ਵੀ ਗਲਤ ਲਿਖਾ ਤੇ, ਕਿਸੇ ਨੂੰ ਪਤਾ ਨਹੀਂ ਲੱਗਾ।
ਤੇ ਹੁਣ FIR ਹੋ ਗਈ ਆ ਉਹਨਾਂ ਤੇ?
FRI ਹੋ ਗਈ ਹੈ ਜੀ ਕੱਲ੍ਹ।
ਕਿਹਦੇ ਕਿਹਦੇ ਤੇ ਹੋਈ ਪਰਿਵਾਰ ਤੇ, ਕੁਛ ਪਤਾ?
ਫਿਲਹਾਲ ਤਾਂ ਉਹਦੇ ਬੇਟੇ ਤੇ ਕਰਾਈ ਆ, ਫਾਦਰ ਸਾਹਿਬ ਤੇ, ਤੇ ਉਹਦੇ ਨਾਨਕਿਆਂ ਨੂੰ ਵੀ ਨਾਂ ਲਿਖਾਇਆ, ਜਿੱਦਾਂ ਮੌਕੇ ਤੇ ਜੋ ਵੀ ਹੋਊਗਾ ਪੁਲਿਸ ਦੇਖੀ।
ਜੀ। ਕੀ ਮੰਗ ਕੀ ਕਰਦੇ ਆ?
ਮੰਗ ਅਸੀਂ ਤਾਂ ਕਾਨੂੰਨੀ ਕਾਰਵਾਈ ਚਾਹੀਦੀ, ਜੋ ਵੀ ਹੈਗਾ ਹੈ ਹੋਣਾ ਚਾਹੀਦਾ ਹੈ। ਗਾਂਹ ਕੱਲ੍ਹ ਦੀ ਕੋਈ ਲੜਕੀ ਨੂੰ ਇੱਦਾਂ ਨਹੀਂ ਹੋਣਾ ਚਾਹੀਦਾ ਕਿਸੇ ਦੇ ਪਿੰਡ 'ਚ ਵੀ।
ਲੜਕੀ ਪਰਿਵਾਰ ਦੇ ਹਾਲਾਤ ਕੀ ਹੋਏ ਨੇ?
ਬਹੁਤ ਮਾੜੇ ਹਾਲਾਤ ਆ, ਖਸਤਾ ਹਾਲਤ ਹੈ ਜ਼ਿਆਦਾ। ਹਾਂਜੀ,
ਪੁਲਿਸ ਵੱਲੋਂ ਕੋਈ ਜਿਹੜੀ ਇੱਧਰ ਕੰਪਲੇਂਟ ਦਿੱਤੀ ਸੀ, ਅੱਜ ਤੱਕ ਕੋਈ ਕਾਰਵਾਈ ਹੋਈ ਉੱਤੇ?
ਕੋਈ ਕੁਛ ਨਹੀਂ ਹੋਇਆ ਜੀ। ਅਸੀਂ ਬਹੁਤ ਜ਼ੋਰ ਲਾਇਆ ਜੀ, ਗਏ ਅਸੀਂ ਉਹਨਾਂ ਕੋਲ, ਨਾਲ ਵੀ ਲੈ ਕੇ ਜਾਣ ਨੂੰ ਤਿਆਰ ਸੀਗੇ।
ਹੂੰ ਹੂੰ
ਜਦੋਂ ਨਾਲ ਲਿਜਾ ਕੇ ਤਿਆਰ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਕੁੜੀ ਦੇ ਉਸੇ ਵੇਲੇ ਔਨ the spot ਮੌਕੇ ਤੇ ਸਾਨੂੰ ਫੋਨ ਆ ਗਿਆ ਸੀ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਅਸੀਂ ਜਾ ਕੇ ਮੈਡਮ ਨੂੰ ਪੁੱਛਿਆ ਇੱਦਾਂ ਇੱਦਾਂ ਕਰਕੇ ਗੱਲ ਆ, ਉਹ ਕਹਿੰਦੇ ਸਾਡੇ ਵੱਲ ਤਾਂ ਐਪਲੀਕੇਸ਼ਨ ਇਹ ਬੰਦ ਕੀਤੀ ਆ, ਖਤਮ ਹੋ ਗਈ ਇਹ।
ਹੂੰ ਹੂੰ ਹੂੰ।
ਉਹਦੇ ਬਾਰੇ ਕੋਈ
ਲੱਗਦਾ ਪੁਲਿਸ ਦੀ ਵੀ ਕਾਰਗੁਜ਼ਾਰੀ ਢਿੱਲੀ ਰਹੀ ਹੈ ਇਹਦੇ ਵਿੱਚ।
ਜੀ ਜੀ, ਪੂਰੀ ਪੂਰੀ ਜੀ।
ਅੱਜ ਤੱਕ ਕੋਈ ਪਹੁੰਚਿਆ ਨਹੀਂ ਸੰਸਕਾਰ ਕੋਈ ਅੱਜ ਆਇਆ ਕੋਈ ਪੁਲਿਸ ਵਾਲਾ ਸੰਸਕਾਰ ਦੇ ਉੱਤੇ ਕੋਈ?
ਹਾਂਜੀ, ਉਹ ਕੋਈ ਉੱਥੇ ਆਉਣ ਤੱਕ ਨਹੀਂ ਹੋਇਆ। ਕੋਈ ਨਹੀਂ ਆਇਆ ਜੀ ਫਿਲਹਾਲ ਤਾਂ, ਨਾ ਸੰਸਕਾਰ ਤੇ ਨਾ ਹੋਰ ਗੱਲਬਾਤ ਤੋਂ ਦੁਬਾਰਾ।
ਕੀ ਨਾਮ ਆਪਣਾ ਜੀ?
ਸਤਪਾਲ ਸਰਪੰਚ ਆਨੰਦਗੜ੍ਹ ਤੋਂ।